ਇਹੀ ਤਾਂ ਖੂਬਸੂਰਤੀ ਹੈ ਲੋਕਤੰਤਰ ਦੀ, ਕਦੀ ਅਸਮਾਨ ਤੇ ਚੜ੍ਹਾ ਦਿੰਦੀ ਹੈ, ਕਦੀ ਨੀਚੇ ਗਿਰਾ ਦਿੰਦੀ ਹੈ। ਤਾਂ ਮੇਰੇ ਖਿਆਲ 'ਚ ਲੋਕਾਂ ਦਾ ਇਹਨਾਂ ਤੋਂ ਥੋੜ੍ਹਾ ਜਿਹਾ ਵਿਸ਼ਵਾਸ ਉੱਠ ਗਿਆ। ਦਿੱਲੀ ਮਾਡਲ, ਦਿੱਲੀ ਮਾਡਲ ਪੰਜਾਬ 'ਚ ਕਰੀ ਜਾਂਦੇ ਸੀ, ਹੁਣ ਉਹ ਮਾਡਲ ਕਿੱਥੇ ਗਿਆ, ਇੱਥੇ ਦਾ ਮਾਡਲ ਕੀ ਹੈ, ਇਹ ਵੀ ਲੋਕ ਇਹਨਾਂ ਨੂੰ ਸਤਾਈ ਦੇ ਵਿੱਚ ਜਵਾਬ ਦੇਣਗੇ।
ਪੰਜਾਬੀ ਵੋਟਰ ਵੀ ਬਹੁਤ ਨੇ ਦਿੱਲੀ ਦੇ ਵਿੱਚ।
ਬਹੁਤ ਪੰਜਾਬੀ ਵੋਟਰ ਆ, ਉਹਨਾਂ ਤੇ ਹੀ ਕਨਸੈਂਟਰੇਟ ਕੀਤਾ ਸੀ।
ਸੋ ਬੀਜੇਪੀ ਦੇ ਲੀਡਰ ਮਹਾਰਾਣੀ Preneet Kaur ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਮਹਾਰਾਣੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਦਿੱਲੀ ਦੇ ਵਿੱਚ ਸਤਾਈ ਸਾਲ ਬਾਅਦ ਸਰਕਾਰ ਦੇ ਵਿੱਚ ਕਹਿੰਦੇ ਫੇਰ ਬਦਲ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਲੋਕਾਂ ਦਾ ਫਤਵਾ ਹੈਗਾ, ਲੋਕਤੰਤਰ ਹੈ, ਇਹੀ ਤਾਂ ਖੂਬਸੂਰਤੀ ਹੈ ਲੋਕਤੰਤਰ ਦੀ, ਕਦੀ ਅਸਮਾਨ ਤੇ ਚੜ੍ਹਾ ਦਿੰਦੀ ਹੈ, ਕਦੀ ਨੀਚੇ ਗਿਰਾ ਦਿੰਦੀ ਹੈ। ਤੋ ਇਹ ਜਿਹੜਾ ਫੈਸਲਾ ਅੱਜ ਹੋ ਰਿਹਾ, ਇਹਦੀ ਮੈਨੂੰ ਬਹੁਤ ਖੁਸ਼ੀ ਹੈ। ਹਾਲੇ ਡਿਕਲੇਅਰ ਹੋਣ ਵਾਲਾ ਹੈ, ਪਰ ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂਗੀ।
ਕਈ ਬੜੇ ਚਿਹਰੇ ਨੇ ਜਿਹੜੇ ਉਹ ਉਹ ਉਹਨਾਂ ਦਾ ਵੀ ਹੇਰ ਫੇਰ ਚੱਲ ਰਿਹਾ ਹੈਗਾ, ਕਦੇ ਅਪ ਹੋ ਰਹੇ, ਕਦੇ ਡਾਊਨ ਹੋ ਰਹੇ, ਭਾਵੇਂ ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਜਾਵੇ, ਮਨੀਸ਼ ਸਿਸੋਦੀਆ ਦੀ ਗੱਲ ਕੀਤੀ ਜਾਵੇ। ਸੋ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਬੀਜੇਪੀ ਦੀ ਜਿਹੜੀ ਬੜੋਤਰੀ ਲਗਾਤਾਰ ਚੱਲਦੀ ਜਾ ਰਹੀ?
ਦੇਖੋ, ਇਹ ਲੋਕਾਂ ਦਾ ਫੈਸਲਾ ਹੈ। ਤਿੰਨ ਵਾਰੀ ਉਹਨਾਂ ਨੂੰ ਵਾਰੀ ਦਿੱਤੀ ਸੀ, ਪਰ ਉਹਨਾਂ ਦੀ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ, ਔਰ ਜਿਹੜੀਆਂ ਉਹਨਾਂ ਦੀਆਂ ਕਰਤੂਤਾਂ ਹੋਈਆਂ ਨੇ, ਜਿਹੜੇ ਦੂਜੇ ਦੇ ਉੱਤੇ ਇਲਜ਼ਾਮ ਲਗਾਉਂਦੇ ਸੀ, ਇਹ ਇਹਨਾਂ ਉੱਤੇ ਵੀ ਉਹੀ ਇਲਜ਼ਾਮ ਲੱਗੇ ਹੋਏ ਨੇ ਕਰਪਸ਼ਨ ਦੇ। ਤਾਂ ਮੇਰੇ ਖਿਆਲ 'ਚ ਲੋਕਾਂ ਦਾ ਇਹਨਾਂ ਤੋਂ ਥੋੜ੍ਹਾ ਜਿਹਾ ਵਿਸ਼ਵਾਸ ਉੱਠ ਗਿਆ।
ਕਰਪਸ਼ਨ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੀ ਕਰਪਸ਼ਨ ਜਿਹੜੇ ਇਲਜ਼ਾਮ ਦੀ ਗੱਲ?
ਇਹ ਤਾਂ ਜਿਹੜੇ ਸਕੈਮ ਹੋਏ ਨੇ, ਜਿਹਦੇ ਵਿੱਚ ਇਹ ਜੇਲ੍ਹ ਵੀ ਕੱਟ ਕੇ ਆਏ ਨੇ, ਉਹ ਕਰਪਸ਼ਨ ਦੀ ਗੱਲ ਹੈ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ, ਉਹ ਵੀ ਅਪ ਐਂਡ ਡਾਊਨ ਚੱਲ ਰਿਹਾ ਹੈਗਾ, ਉਹਨਾਂ ਦਾ ਵੀ ਕਿਸ ਤਰ੍ਹਾਂ ਦੇਖ ਰਹੇ ਹੋ? ਹਾਲੇ ਵੀ ਰੁਝਾਨ ਹਾਲੇ ਆਣੇ ਬਾਕੀ ਨੇ, ਫਾਈਨਲ ਫੁੱਲ ਐਂਡ ਫਾਈਨਲ ਆਣਾ।
ਚਲੋ ਵੇਟ ਕਰਦੇ ਹਾਂ ਫੁੱਲ ਐਂਡ ਫਾਈਨਲ ਦੇ ਲਈ। ਹਾਂ,
ਜਿਹੜੀ ਹੈਗੀ ਆ ਹੁਣ ਬੀਜੇਪੀ ਵੱਲੋਂ ਲੱਗਦਾ ਹੈਗਾ ਜਿਹੜਾ ਦਿੱਲੀ ਦੇ ਵਿੱਚ ਜੋ ਜੇ ਬੀਜੇਪੀ ਜਿੱਤਦੀ ਹੈ, ਪੰਜਾਬ ਦੇ ਵਿੱਚ ਕੋਈ ਅਸਰ ਦੇਖਣ ਨੂੰ ਮਿਲੇਗਾ?
ਪੂਰਾ ਅਸਰ ਪਊਗਾ, ਕਿਉਂਕਿ ਦਿੱਲੀ ਮਾਡਲ ਦਿੱਲੀ ਮਾਡਲ ਪੰਜਾਬ 'ਚ ਕਰੀ ਜਾਂਦੇ ਸੀ, ਹੁਣ ਉਹ ਮਾਡਲ ਕਿੱਥੇ ਗਿਆ, ਇੱਥੇ ਦਾ ਮਾਡਲ ਕੀ ਹੈ, ਇਹ ਵੀ ਲੋਕ ਇਹਨਾਂ ਨੂੰ ਸਤਾਈ ਦੇ ਵਿੱਚ ਜਵਾਬ ਦੇਣਗੇ।
ਸੋ ਲਗਾਤਾਰ ਬੀਜੇਪੀ ਨੂੰ ਲੈ ਕੇ ਜਿਹੜੇ ਹੈਗਾ ਪਾਰਟੀ ਵਰਕਰ, ਤੁਸੀਂ ਉੱਥੇ ਗਰਾਊਂਡ ਤੇ ਜਾ ਕੇ ਪ੍ਰਚਾਰ ਵੀ ਕੀਤਾ, ਜੈ ਬਾਬਾ ਵੀ ਪ੍ਰਚਾਰ ਕਰਦੇ ਨਜ਼ਰ ਆਏ। ਲੋਕਾਂ ਦਾ ਕਿਹੋ ਜਿਹਾ ਜਿਹੜਾ ਉੱਥੇ ਦੀ ਜਿਹੜੇ ਲੋਕਾਂ ਨਾਲ ਗੱਲਬਾਤ ਕਰ ਰਹੇ ਸੀ, ਕਿਹੜੇ ਮੁੱਦੇ ਦੇ ਉੱਤੇ ਲੋਕ ਜ਼ਿਆਦਾ ਸਹਿਮਤ?
ਦੇਖੋ, ਮੈਨੇ ਪ੍ਰਚਾਰ ਨਹੀਂ ਕੀਤਾ, ਜਾਇਆ ਬੀਬਾ ਜੀ ਪ੍ਰਚਾਰ ਕਰ ਰਹੇ ਨੇ। ਉਹਨਾਂ ਨੇ ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਰਾਤ ਤੱਕ ਪੰਜ ਕੰਸਟੀਟਿਊਂਸੀ ਦੇ ਵਿੱਚ ਗਏ ਨੇ, ਔਰ ਕਿਤੇ ਲੋਕਾਂ ਦਾ ਰੁਝਾਓ ਨਹੀਂ ਸੀ, ਕਿਤੇ ਸੀ, ਪਰ ਉਹਦਾ ਹੁਣ ਜਿਹੜਾ ਫਾਈਨਲ ਟੈਲੀ ਹੈ ਹੁਣ ਪਤਾ ਚੱਲੂਗੀ। ਮੇਰੇ ਖਿਆਲ ਜਿੱਥੇ ਪੰਜ 'ਚ ਗਏ ਸੀ, ਸ਼ਾਇਦ ਚਾਰ ਤਾਂ ਜਿੱਤਣਗੇ, let's see.
Punjabi voter ਵੀ ਬਹੁਤ ਨੇ ਦਿੱਲੀ ਦੇ ਵਿੱਚ।
ਬਹੁਤ ਪੰਜਾਬੀ ਵੋਟਰ ਆ, ਉਹਨਾਂ ਤੇ ਹੀ ਕਨਸੈਂਟਰੇਟ ਕੀਤਾ ਸੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜਾ ਫਾਈਨਲ ਫਾਈਨਲ ਰਿਜ਼ਲਟ ਆਉਣ ਵਾਲਾ ਹੈਗਾ, ਤਰਤਾਲੀ ਦੇ ਤਕਰੀਬਨ ਲੀਡ ਹੈ ਜਿਹੜੀ ਬੀਜੇਪੀ ਨੂੰ?
ਇਹ ਮੇਰੇ ਖਿਆਲ 'ਚ ਤਰਤਾਲੀ ਦੇ ਵਿੱਚ ਹੀ ਟਰਾਂਸਲੇਟ ਹੋ ਜਾਊਗਾ, ਪਰ ਆਪਾਂ ਵੇਟ ਕਰਦੇ ਹਾਂ। ਇਹ ਗੱਲ ਹੁਣ ਸਪਸ਼ਟ ਹੋ ਗਈ ਕਿ ਇਹ ਸਰਕਾਰ ਬੀਜੇਪੀ ਬਣਾਊਗੀ।
ਸੋ ਬਿਲਕੁਲ ਇਹ ਮਹਾਰਾਣੀ Preneet Kaur ਬੀਜੇਪੀ ਦੇ ਸੀਨੀਅਰ ਲੀਡਰ ਜੋ ਕਿ ਕਹਿ ਰਹੇ ਨੇ ਕਿ ਸਰਕਾਰ ਹੈ ਉਹ ਦਿੱਲੀ ਦੇ ਵਿੱਚ ਬੀਜੇਪੀ ਬਣਾਊਗੀ। ਸੋ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਬੀਜੇਪੀ ਦੇ ਲੀਡਰ ਦੇ ਨਾਲ ਜਿਹੜੇ ਹੈਗੇ ਮੁਲਾਕਾਤਾਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਪਟਿਆਲਾ ਦੇ ਨਿਊ ਮੋਤੀ ਬਾਗ ਪੈਲੇਸ ਦੇ ਵਿੱਚ ਬੀਜੇਪੀ ਲੀਡਰ ਮਹਾਰਾਣੀ Preneet Kaur ਨੇ ਜਿਹੜੇ ਉਹ ਜਿਹੜੇ ਪਾਰਟੀ ਵਰਕਰ ਦੇ ਨਾਲ ਵੀ ਮਿਲਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਨੇ ਮਹਿਲ ਦੀਆਂ, ਜਿੱਥੇ ਕਿ ਜਿਹੜੇ ਬੀਜੇਪੀ ਨੂੰ ਤਰਤਾਲੀ ਸੀਟਾਂ ਦੀ ਲੀਡ ਜਿਹੜੀ ਮਿਲੀ ਹੈਗੀ ਆ, ਉਹਦੇ ਉੱਤੇ ਜਿਹੜਾ ਹੈਗਾ ਮਹਾਰਾਣੀ Preneet Kaur ਨੇ ਆਪਣਾ ਵੀ ਜਿਹੜਾ ਸਪਸ਼ਟੀਕਰਨ ਦਿੱਤਾ ਹੈਗਾ ਕਿ ਜਿਹੜੀ ਹੈਗੀ ਆ ਬੀਜੇਪੀ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਬਣਨ ਜਾ ਰਹੀ ਹੈ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਵੀਡੀਓ ਜਰਨਲਿਸਟ ਵਿਪਨ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।